ਕੀ ਤੁਸੀਂ ਵੀ ਬਾਰ-ਬਾਰ ਥਕਾਵਟ ਮਹਿਸੂਸ ਕਰਦੇ ਹੋ? ਕੰਮ ਕਰਨ ਤੋਂ ਬਾਅਦ ਤੁਹਾਡਾ ਸਰੀਰ ਜਵਾਬ ਦੇਣ ਲੱਗ ਜਾਂਦਾ ਹੈ, ਜਾਂ ਫਿਰ ਤੁਸੀਂ ਕੰਮ ਨਹੀਂ ਵੀ ਕਰਦੇ ਤਾਂ ਵੀ ਤੁਹਾਡਾ ਸਰੀਰ ਦਰਦ ਕਰਨ ਲੱਗ ਜਾਂਦਾ ਹੈ। ਸਵੇਰੇ ਉੱਠਦੇ ਸਾਰ ਜਾਂ ਫਿਰ ਮਾੜਾ ਮੋਟਾ ਕੰਮ ਕਰਨ ਤੋਂ ਬਾਅਦ ਵੀ ਤੁਹਾਡਾ ਸਰੀਰ ਦਰਦ ਕਰਨ ਲੱਗ ਜਾਂਦਾ ਹੈ, ਤਾਂ ਤੁਸੀਂ ਅਕਸਰ ਉਸ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹੋ ਕਿ ਸ਼ਾਇਦ ਥਕਾਵਟ ਹੋਏਗੀ ਤਾਂ ਅਜਿਹਾ ਹੋ ਰਿਹਾ। ਪਰ ਇਸ ਨੂੰ ਜ਼ਿਆਦਾ ਦੇਰ ਤੱਕ ਨਜ਼ਰਅੰਦਾਜ਼ ਕਰਨਾ ਸ਼ਾਇਦ ਤੁਹਾਨੂੰ ਭਾਰੀ ਪੈ ਸਕਦਾ ਹੈ, ਕਿਉਂਕਿ ਜਦੋਂ ਦਰਦ ਹੁੰਦਾ ਹੈ ਤਾਂ ਕਿਤੇ ਨਾ ਕਿਤੇ ਸਰੀਰ ਇਹ ਸਾਨੂੰ ਚੇਤਾਵਨੀ ਵਾਲੇ ਸੰਕੇਤ ਦਿੰਦਾ ਹੈ ਕਿ ਤੁਹਾਡੇ ਸਰੀਰ ਦੇ ਵਿੱਚ ਕੋਈ ਗੜਬੜ ਹੈ ਜਾਂ ਫਿਰ ਤੁਹਾਨੂੰ ਕੋਈ ਬਿਮਾਰੀ ਜਿਹੜੀ ਕਿ ਲੱਗ ਸਕਦੀ ਹੈ। ਤਾਂ ਦੱਸ ਦਈਏ ਕਿ ਜਦੋਂ ਵੀ ਤੁਸੀਂ ਥਕਾਵਟ ਮਹਿਸੂਸ ਕਰਦੇ ਹੋ ਤਾਂ ਅਕਸਰ ਤੁਸੀਂ ਸੋਚਦੇ ਹੋ ਕਿ ਇਹ ਕੰਮ ਦੇ ਦਬਾਅ ਕਰਕੇ ਪੈ ਰਿਹਾ ਹੈ ਜਾਂ ਫਿਰ ਕੋਈ ਟੈਨਸ਼ਨ ਕਰਕੇ ਹੈ, ਤਾਂ ਇਸ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹੋ। ਪਰ ਕਈ ਵਾਰ ਇਹ ਗੰਭੀਰ ਸਮੱਸਿਆ ਵੀ ਹੋ ਸਕਦੀ ਹੈ। ਥਕਾਵਟ ਸਾਡੇ ਸਰੀਰ ਦੇ ਵੱਲੋਂ ਦਿੱਤਾ ਗਿਆ ਇੱਕ ਚੇਤਾਵਨੀ ਸੰਕੇਤ ਹੋ ਸਕਦਾ ਹੈ, ਜੋ ਦੱਸਦਾ ਹੈ ਕਿ ਸਰੀਰ ਦੇ ਵਿੱਚ ਕੁਝ ਗੜਬੜ ਹੋ ਰਹੀ ਹੈ। ਸਰੀਰ ਨੂੰ ਤੰਦਰੁਸਤ ਰੱਖਣ ਦੇ ਲਈ ਸਹੀ ਤੇ ਪੌਸ਼ਟਿਕ ਖੁਰਾਕ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਸ ਦੇ ਨਾਲ ਸਾਨੂੰ ਲੋੜੀਂਦੇ ਨਿਊਟ੍ਰੀਐਂਟਸ, ਵਿਟਾਮਿਨ ਤੇ ਮਿਨਰਲ ਮਿਲਦੇ ਨੇ। ਤਾਂ T A T T ਯਾਨੀ ਕਿ ਇਸ ਸ਼ਬਦ ਦੀ ਵਰਤੋਂ ਅਖੀਰ ਜੋ ਕਿ ਅਖੀਰ ਕੀ ਲਈ ਕੀਤੀ ਜਾਂਦੀ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ, ਜਿਸ ਦਾ ਅਰਥ ਹੈ ਕਿ ਵਿਟਾਮਿਨ B ਬਾਰਾਂ ਦੇ ਨਾਲ ਕਿਵੇਂ ਜੁੜਿਆ ਹੈ। ਸਭ ਤੋਂ ਪਹਿਲਾਂ ਇਹ ਜਾਣ ਲੈਂਦੇ ਹਾਂ ਕਿ T A T T ਦਾ ਮਤਲਬ ਕੀ ਹੈ। ਦਰਅਸਲ ਇਸ ਦਾ ਅਰਥ ਹੈ ਟਾਇਰਡ ਆਲ ਦਾ ਟਾਈਮ, ਯਾਨੀ ਕਿ ਸਦਾ ਥਕੇ ਹੋਏ ਮਹਿਸੂਸ ਕਰਨਾ, ਹਰ ਸਮੇਂ ਤੁਹਾਨੂੰ ਥਕਾਵਟ ਮਹਿਸੂਸ ਹੁੰਦੀ ਹੈ। ਅਮਰੀਕਾ ਦੀ ਇੱਕ ਰਿਪੋਰਟ ਦੇ ਮੁਤਾਬਕ, ਯਾਨੀ ਕਿ ਇੱਕ ਰਿਸਰਚ ਦੇ ਮੁਤਾਬਕ, ਅਮਰੀਕਾ ਦੀ ਹਾਰਵਰਡ ਯੂਨੀਵਰਸਿਟੀ ਅਤੇ ਨੈਸ਼ਨਲ ਇੰਸਟੀਚਿਊਟ ਆਫ ਹੈਲਥ ਦੇ ਵੱਲੋਂ ਕੀਤੀ ਗਈ ਇੱਕ ਰਿਸਰਚ ਦੇ ਵਿੱਚ ਇਹ ਪਤਾ ਲੱਗਿਆ ਹੈਗਾ ਕਿ ਅਮਰੀਕਾ ਦੇ ਵਿੱਚ ਅਠਾਰਾਂ ਪਰਸੈਂਟ ਲੋਕ ਵਿਟਾਮਿਨ B ਬਾਰਾਂ ਦੀ ਕਮੀ ਦੇ ਨਾਲ, B ਬਾਰਾਂ ਦੀ ਕਮੀ ਦੇ ਨਾਲ ਪੀੜਿਤ ਨੇ, ਜੋ ਕਿ ਇੱਕ ਗੰਭੀਰ ਸਥਿਤੀ ਬਣ ਚੁੱਕੀ ਹੈ। ਇਹਨਾਂ ਲੋਕਾਂ ਦੇ ਵਿੱਚ ਆਮ ਤੌਰ ਦੇ ਉੱਤੇ ਥਕਾਵਟ, ਕਮਜ਼ੋਰੀ ਅਤੇ ਯਾਦਦਾਸ਼ਤ ਖਰਾਬ ਹੋਣ ਜਿਹੇ ਅਜਿਹੇ ਲੱਛਣ ਦਿਖਾਈ ਦਿੰਦੇ ਨੇ। ਇਹ ਸਾਰੇ ਲੱਛਣ ਵਿਟਾਮਿਨ B ਬਾਰਾਂ ਦੀ ਕਮੀ ਦੇ ਕਾਰਨ ਹੋ ਰਹੇ ਨੇ। ਵਿਟਾਮਿਨ B ਬਾਰਾਂ ਕਿਉਂ ਜ਼ਰੂਰੀ ਹੈ? ਦਰਅਸਲ ਸਰੀਰ ਦੇ ਵਿੱਚ ਬਹੁਤ ਸਾਰੇ ਵਿਟਾਮਿਨ ਜ਼ਰੂਰੀ ਨੇ, ਮਿਨਰਲਸ ਵੀ, ਤੇ ਇਸ ਵਿਟਾਮਿਨ ਨੂੰ ਦੱਸਦੇ ਕਿ ਕੋਬਾਲਾਮਿਨ ਵੀ ਕਿਹਾ ਜਾਂਦਾ ਹੈ। ਇਹ ਸਿਰਫ ਸਰੀਰ ਦੀ ਹੀ ਨਹੀਂ, ਸਗੋਂ ਸਾਡੇ ਨਰਵਸ ਸਿਸਟਮ ਦੀ ਸਹੀ ਕੰਮਕਾਜ ਦੇ ਲਈ ਵੀ ਬਹੁਤ ਲਾਜ਼ਮੀ ਹੈ। ਇਹ ਇੱਕ ਵਾਟਰ ਸੋਲਿਊਬਲ ਵਿਟਾਮਿਨ, ਜੋ ਕਿ ਪਾਣੀ ਦੇ ਵਿੱਚ ਘੁਲਣ ਵਾਲਾ ਵਿਟਾਮਿਨ ਹੈ, ਜੋ ਸਾਡੇ ਓਵਰਆਲ ਸਿਹਤ ਨੂੰ ਸੁਧਾਰਦਾ ਹੈ। ਜੇਕਰ ਕਿਸੇ ਦੇ ਸਰੀਰ ਦੇ ਵਿੱਚ ਇਸ ਦੀ ਕਮੀ ਹੋ ਜਾਂਦੀ ਹੈ ਤਾਂ ਤੁਹਾਨੂੰ ਐਨੀਮੀਆ, ਪਲੇਟਮੈਲ ਜੋ ਕਿ ਦੱਸਦੀ ਹੈ ਕਿ ਪਲੇਟਲੈਟ ਘਟਣਾ ਅਤੇ ਹੋਰ ਵੀ ਕਈ ਬਿਮਾਰੀਆਂ ਦਾ ਸਾਹਮਣਾ ਤੁਹਾਨੂੰ ਕਰਨਾ ਪੈ ਸਕਦਾ ਹੈ। ਤਾਂ ਸਭ ਤੋਂ ਪਹਿਲਾਂ ਇਹਦੇ ਕਮੀ ਦੇ ਲੱਛਣ ਕੀ ਹੋ ਸਕਦੇ ਨੇ? ਜੀ ਹਾਂ, ਜੇਕਰ ਤੁਹਾਨੂੰ ਵੀ B ਬਾਰਾਂ ਦੀ ਕਮੀ ਹੋ ਰਹੀ ਹੈ ਇਸ ਵਿਟਾਮਿਨ ਦੀ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਲੱਛਣ ਨਜ਼ਰ ਆਵੇਗਾ ਤਾਂ ਤੁਸੀਂ ਹਰ ਟਾਈਮ, ਯਾਨੀ ਕਿ ਆਲ ਟਾਈਮ ਤੁਸੀਂ ਥਕਾਵਟ ਮਹਿਸੂਸ ਕਰਨਾ, ਟਾਇਰਡ ਰਹਿਣਾ, ਦਿਨ ਭਰ ਨੀਂਦ ਆਉਣੀ ਤੇ ਰਾਤ ਨੂੰ ਨੀਂਦ ਨਾ ਆਉਣੀ, ਭੁੱਖ ਨਾ ਲੱਗਣਾ, ਵਜ਼ਨ ਘਟਣਾ, ਹੱਡੀਆਂ ਅਤੇ ਮਾਸਪੇਸ਼ੀਆਂ ਦੇ ਵਿੱਚ ਦਰਦ ਹੋਣਾ, ਨਸਾਂ ਦੇ ਵਿੱਚ ਕਮਜ਼ੋਰੀ ਮਹਿਸੂਸ ਕਰਨੀ, ਚਮੜੀ ਦਾ ਪੀਲਾ ਪੈ ਜਾਣਾ, ਜਿਹੜੇ ਤੁਹਾਡੇ ਨਾਖੂਨ ਹੁੰਦੇ ਨੇ ਉਹ ਉਖੜੇ ਹੋਏ ਜਾਂ ਫਿਰ ਚਿੱਟੇ ਦਿਸਣ ਲੱਗ ਜਾਂਦੇ ਨੇ, ਹੱਥਾਂ ਪੈਰਾਂ ਦੇ ਵਿੱਚ ਸੁੰਨ ਹੋਣਾ ਜਾਂ ਫਿਰ ਝੰਝਨਾਹਟ ਹੋਣੀ ਹੈ। ਇਹ ਲੱਛਣ ਵਿਟਾਮਿਨ B ਬਾਰਾਂ ਦੀ ਕਮੀ ਦੇ ਵੱਲ ਇਸ਼ਾਰਾ ਕਰ ਸਕਦੇ ਨੇ। ਇਸ ਲਈ ਸਮੇਂ ਦੇ ਉੱਤੇ ਆਪਣਾ ਟੈਸਟ ਜ਼ਰੂਰ ਕਰਵਾ ਕੇ ਇਲਾਜ ਕਰਵਾਉਣਾ ਸ਼ੁਰੂ ਕਰ ਦਿਓ, ਕਿਉਂਕਿ ਇਹ ਇਲਾਜ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ। ਹੁਣ ਗੱਲ ਆਉਂਦੀ ਹੈ ਵੀ ਇਸ ਦੀ ਕਮੀ ਨੂੰ ਤੁਸੀਂ ਕਿਵੇਂ ਦੂਰ ਕਰ ਸਕਦੇ ਹੋ। ਜੇਕਰ ਤੁਹਾਨੂੰ ਇਹ ਲੱਛਣ ਪਹਿਲਾਂ ਤੋਂ ਹੀ ਨਜ਼ਰ ਆਉਂਦੇ ਨੇ, ਡਾਕਟਰ ਵੀ ਕਹਿੰਦੇ ਨੇ, ਤਾਂ ਇੱਕ ਵਾਰ ਡਾਕਟਰ ਦੀ ਸਲਾਹ ਵੀ ਜ਼ਰੂਰ ਲੈ ਲਿਓ। ਪਰ ਜੇਕਰ ਤੁਸੀਂ ਇਸ ਨੂੰ ਦੂਰ ਕਰਨਾ ਚਾਹੁੰਦੇ ਹੋ ਜਾਂ ਫਿਰ ਇਹ ਵੀ ਚਾਹੁੰਦੇ ਹੋ ਕਿ ਤੁਹਾਨੂੰ ਇਹ ਵਿਟਾਮਿਨ ਦੀ ਕਮੀ ਹੋਵੇ ਹੀ ਨਾ, ਤਾਂ ਇਹ ਰਿਪੋਰਟ ਇੱਕ ਵਾਰ ਧਿਆਨ ਨਾਲ ਜ਼ਰੂਰ ਸੁਣ ਲਿਓ। ਦਰਅਸਲ ਵਿਟਾਮਿਨ B ਬਾਰਾਂ ਦੀ ਕਮੀ ਦੂਰ ਕਰਨ ਦੇ ਲਈ ਤੁਸੀਂ ਇਸ ਦੇ ਸਪਲੀਮੈਂਟ ਲੈ ਸਕਦੇ ਹੋ। ਇਹਨਾਂ ਦੇ ਨਾਲ ਨਾਲ ਆਪਣੀ ਡਾਈਟ ਦੇ ਵਿੱਚ ਕੁਝ ਚੀਜ਼ਾਂ, ਕੁਝ ਖੁਰਾਕਾਂ ਨੂੰ ਤੁਸੀਂ ਇਸ ਤੋਂ ਜੋ ਕਿ ਸ਼ਾਮਿਲ ਕਰ ਸਕਦੇ ਹੋ। ਸਭ ਤੋਂ ਪਹਿਲਾਂ ਪਾਲਕ, ਚੁਕੰਦਰ, ਮਸ਼ਰੂਮ, ਦੁੱਧ, ਦਹੀਂ, ਪਨੀਰ ਵਰਗੇ ਕਈ ਡੈਰੀ ਉਤਪਾਦ ਨੇ, ਉਹ ਤੁਸੀਂ ਇਸ ਦੇ ਵਿੱਚ ਸ਼ਾਮਿਲ ਕਰ ਸਕਦੇ ਹੋ। ਜੇ ਤੁਸੀਂ ਮਾਸਾਹਾਰੀ ਹੋ ਤਾਂ ਅੰਡੇ, ਮੱਛੀ ਅਤੇ ਸੀਡਸ ਫੂਡ ਵਧੇਰੇ ਮਾਤਰਾ ਦੇ ਵਿੱਚ ਖਾਓ। ਇਹ ਸਾਰੇ ਆਹਾਰ ਸਰੀਰ ਦੇ ਵਿੱਚ ਵਿਟਾਮਿਨ B ਬਾਰਾਂ ਦੀ ਕਮੀ ਪੂਰੀ ਕਰਨ ਦੇ ਵਿੱਚ ਤੁਹਾਨੂੰ ਕਾਫੀ ਮਦਦਗਾਰ ਸਾਬਿਤ ਹੋ ਸਕਦੇ ਨੇ। ਤਾਂ ਅਜਿਹੀ ਵੀਡੀਓਜ਼ ਦੇਖਣ ਦੇ ਲਈ, ਅਜਿਹੀ ਅਪਡੇਟਸ ਦੇਖਣ ਦੇ ਲਈ, ਹੈਲਥ ਦੇ ਨਾਲ ਜੁੜੀ ਹੋਈ, ਸਰੀਰ ਦੇ ਨਾਲ ਜੁੜੀ ਹੋਈ ਤੇ ਸਿਹਤ ਦੇ ਨਾਲ ਜੁੜੀ ਹੋਈ, ਤਾਂ ਸਾਡੇ ਪੇਜ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰਿਓ। ਜੇਕਰ ਤੁਹਾਨੂੰ ਵੀ ਅਜਿਹਾ ਮਹਿਸੂਸ ਹੁੰਦਾ ਹੈ, ਹਮੇਸ਼ਾ ਤੁਸੀਂ ਟਾਇਰਡ ਯਾਨੀ ਕਿ ਥੱਕਿਆ ਹੋਇਆ ਮਹਿਸੂਸ ਕਰਦੇ ਹੋ, ਤਾਂ ਆਪਣੇ ਡਾਕਟਰ ਦੇ ਨਾਲ ਜ਼ਰੂਰ ਸੰਪਰਕ ਕਰੋ ਤੇ ਜਿਹੜੇ ਲਾਜ਼ਮੀ ਟੈਸਟ ਹੁੰਦੇ ਨੇ ਉਹ ਵੀ ਜ਼ਰੂਰ ਕਰਵਾ ਲਿਓ, ਤਾਂ ਕਿ ਤੁਹਾਡੇ ਸਰੀਰ ਨੂੰ ਹੋਰ ਕੋਈ ਬਿਮਾਰੀ ਨਾ ਲੱਗ ਸਕੇ।